ਚੱਕ ਕੇ ਲੈ ਜੂ।
ਐ ਚੱਕਣਾ ਪੈਣਾ, ਐ ਚੱਕਣਾ, ਐ ਚੱਕਣਾ ਪੈਣਾ।
ਕਿਵੇਂ ਐਵੇਂ? ਅੱਛਾ, ਐਂ ਵੀ ਚੱਕ ਲੂੰਗਾ। ਬੋਲ ਕਿੱਥੇ ਲੈ ਕੇ ਜਾਵਾਂ?
ਨਹੀਂ ਚੱਕ ਹੋਣਾ, ਨਹੀਂ ਚੱਕ ਹੋਣਾ।
ਬੋਲ ਕਹਾਂ ਪਰ ਲੈ ਕੇ ਜਾਵਾਂ? ਬੋਲ ਕਹਾਂ ਪਰ ਲੈ ਕੇ ਜਾਵਾਂ ਚੱਕ ਕੇ?
ਤੂੰ ਬਾ ਗੇਟ ਤੱਕ ਲੈ ਜਾ ਕੇ ਛੱਡ ਦੇ, ਬੱਕਰਾ ਤੇਰਾ। 1 ਕੁਇੰਟਲ 15 ਕਿਲੋ ਹੈ, 6 ਦੰਦ। ਫਿਰ ਉਸ ਹਿਸਾਬ ਨਾਲ ਫਿਰ ਘੱਟ ਚ ਵੀ ਦੇ ਦਾਂਗੇ। ਕੋਈ ਜਗ੍ਹਾ ਨਹੀਂ, ਉਹ ਤੋਂ ਵੀ ਘੱਟ ਦੇ ਦਾਂਗੇ ਵੀਰੇ, ਜੋੜੀ 1.5 ਲੱਖ ਦੀ ਦੇ ਦਾਂਗੇ।
ਫਿਰ 80 80 ਹਜ਼ਾਰ, 1.5 ਲੱਖ ਦੀ।
ਹਾਂ, ਤਾਂ ਪਹਿਲੇ ਲੰਬਾਈ ਦੇਖੋ, ਲੰਬਾਈ ਕਿੰਨੇ ਨੇ ਬੱਕਰੀਆਂ।
ਇਹ ਬੱਕਰੀ ਦਾ ਕਿੰਨਾ ਮੁੱਲ ਆ?
ਇਹਦਾ ਵੀ 80,000 ਰੁਪਇਆ ਮੁੱਲ ਹੈ। ਇਹ ਵੀ 3 ਮਹੀਨੇ ਦੀ ਗੱਭਣ ਹੁਣ।
ਗਾਰੰਟੀ ਦਿੰਦਾ ਹੁਣ ਗੱਭਣ ਦੀ?
ਹਾਂ, ਗਾਰੰਟੀ ਗਾਰੰਟੀ।
ਕਿਤੇ
ਕਿਸੇ ਕੋਲ ਆ ਕੇ ਖਾਲੀ ਵੀ ਨਿਕਲ ਜਾਂਦਾ, ਸਾਡਾ ਵਾਪਸ ਕਰ ਜਾਵੇ, ਕੋਈ ਚੱਕਰ ਨਹੀਂ। ਮਾਲ ਲੈ ਜਾਣਾ ਹੋਵੇ, ਮਾਲ ਨਹੀਂ ਤਾਂ ਪੈਸੇ ਰਿਟਰਨ ਕਰੀਦਾ।
ਨਹੀਂ, ਵਾਪਸ ਤਾਂ ਲੈ ਲੈਂਗੇ ਪੈਸੇ ਸਾਰੇ, ਲੈ ਦੇਵੇਂਗੇ ਵਾਪਸ ਅਗਲੇ।
ਹਾਂ ਹਾਂ, ਸਾਰੇ ਦਿੰਦੇ ਆ ਭਾਈ, ਖਾਲੀ ਨਿਕਲੂਗਾ ਜਦ ਗਾਰੰਟੀ ਦੇਵਾਂਗੇ ਤਾਂ ਫਿਰ ਵਾਪਸ ਦੇਣਾ ਨਹੀਂ।
85 90 ਕਿਲੋ ਮੰਗ, 90 ਤੋਂ ਬਾਹਰ ਭਾਵੇਂ ਦੀ ਹੋਵੇ।
90 ਦੇ, 90 ਦੇ ਸਾਰੇ 90 ਕਿਲੋ ਕੁਆਂਟਲ ਦੇ, ਹਾਂ, ਵਿੱਚ ਨੇ ਬੱਕਰੀ।
ਬਾਕੀ ਵਜਨ ਸੂਏ ਕੇ ਲਾ ਲਏ ਹੋਣੇ ਬੱਕਰੀ ਨੇ।
ਹਾਂ, ਇਹ ਚੌਥੇ ਸੂਗੀ ਵੀ ਹੁਣ।
ਚੌਥੇ।
ਹਾਂ, ਚੌਥੇ ਸੂਗਾ ਹੁਣ।
ਕਿਆ ਹਾਲ ਆ ਬਾਈ?
ਵਧੀਆ ਜੀ।
ਕਿੰਨੇ ਨਗ ਲਿਆਂਦੇ ਆ?
ਅੱਜ ਥੋੜੇ ਲਿਆ, 20 ਕੇ ਨਗ ਲਿਆਂਦੇ ਅੱਜ।
ਕੀ ਮੁੱਲ ਕਰੀ ਜਾਂਦਾ ਗਾ ਬੱਕਰੇ ਬੱਕਰੀਆਂ ਦਾ?
ਸਾਰੇ ਅੱਡ ਅੱਡ ਮੁੱਲ ਆ।
ਅੱਡ ਅੱਡ, ਕੱਲੀ ਕੱਲੀ ਦਾ ਅੱਡ ਅੱਡ?
ਹਾਂ,
ਜੇ ਸਾਰੀਆਂ ਲੈਣੀਆਂ ਹੁਣ?
ਕੋਈ ਨਹੀਂ, ਉਹ ਜਿਹੇ ਰੇਟ ਲਾ ਦੇਵਾਂਗੇ।
ਅੱਛਾ, ਬੱਕਰੇ ਕਿਹੜੇ ਨੇਗੇ? ਲੈ ਬੱਕਰੇ ਖੱਸੀ ਬੱਕਰੇ ਦਿਖਾਈ ਮਾੜਾ ਕੱਢ ਕੱਢ ਕੇ।
ਇਹ ਖੱਸੀ ਬੱਕਰੇ ਨੇ। ਹਾਂ,
ਲੈ ਬੱਕਰੇ ਦਿਖਾ ਦੇਣਾ ਬਾਈ ਕੋਲੇ ਸੋਨੇ ਤੋਂ। ਇੱਥੇ ਹੋਊਗਾ ਕਾਊਂਟਰ ਤੇ ਬਾਹਰ।
1 ਕੁਇੰਟਲ 15 ਕਿਲੋ ਹੈ, 6 ਦੰਦ।
ਤੋਲਿਆ ਵੀ ਹੋਇਆ?
ਹਾਂ ਹਾਂ, 44 ਹਾਈਟ ਹੈ।
6 ਦੰਦ, ਕੁਰਬਾਨੀ ਲੱਗ ਜੇਗੀ ਇਸ ਸਾਲ।
ਹਾਂ, ਕੁਰਬਾਨੀ ਵਾਲੀ ਬੱਕਰੇ ਆ।
ਕਿਆ ਮੁੱਲ ਕਰਿਆ ਫਿਰ?
ਮੁੱਲ ਇਹਦਾ 85,000 ਰੁਪਇਆ।
85,000।
ਹਾਂ, ਲੱਗਦੇ ਆ 60 ਕੇ ਲੱਗਦਾ।
ਲੱਗਿਆ ਵੀ ਕੁਛ? 60 ਫਿਰ ਬਹੁਤ ਨਹੀਂ ਗਾ ਯਾਰ। ਕਿਉਂ, ਵਜਨ ਕਿੰਨਾ ਹੋਊਗਾ ਇਹਦਾ?
ਨਹੀਂ, ਖਰੀਦਦੇ ਵੀ ਨਹੀਂ ਹੈ, ਮਾਲ ਮਹਿੰਗੇ ਬਹੁਤ ਹੈ। ਵਜਨ ਤੇ ਜਿਹੜਾ ਕੁਰਬਾਨੀ ਚੀਜ਼ ਹੁੰਦਾ ਨਾ, ਵਜਨ ਤੇ ਦੇਖਿਆ ਨਹੀਂ ਜਾਂਦਾ। ਸੂਰਤ ਹੋਵੇ, ਸਾਫ ਸੁਥਰਾ ਪਸ਼ੂ ਹੋਵੇ।
ਸਾਫ ਹੈ ਇਹ?
ਹਾਂ, ਪੂਰੇ ਇੱਕਦਮ ਸਾਫ ਸੁਥਰਾ ਪਸ਼ੂ, ਜਮੇ ਕੋਈ ਦਾਗ ਦੂਗ ਨਹੀਂ ਹੋਣੀ ਚਾਹੀਦੇ।
ਲੱਤ ਬਾਂਹ ਤਾਂ ਨੀ ਟੁੱਟੀ ਹੋਈ ਇਹਦੀ ਕੋਈ?
ਨਹੀਂ, ਡਬਲ ਹੱਡੀ ਵਾਲਾ ਬੱਕਰਾ, ਨਾਲੇ ਹੈ ਵੀ ਇਹ ਨਵਾਂ ਹਨ, ਕੋਈ ਪੁਰਾਣਾ ਨਹੀਂ ਆ। 2 ਸਾਲ ਦਾ ਬੱਕਰਾ ਹਲੇ।
ਹਾਲੇ ਆ ਲੈ 2 ਸਾਲ ਦਾ ਬੱਕਰਾ ਹੈਗਾ ਕਹਿੰਦਾ, 6 ਦੰਦਾਂ ਚ, ਵਜਨ ਬਹੁਤ ਹੈ।
ਹਾਂ, 2 ਸਾਲ ਦਾ ਬੱਕਰਾ ਦੇਖ ਲਓ, ਇੰਨਾ ਵਜਨ ਕਰ ਗਿਆ। ਅਗਰ ਇਹ ਸਾਲ ਖੜ ਗਿਆ ਹੈ, ਇੰਨੇ 2 ਕੁਆਂਟਲ ਦੇ ਕਰੀਬ ਚੱਲ ਜਾਓ ਉਸਸੇ, ਅਗਰ ਸੇਵਾ ਕਰਾਂਗੇ ਤਾਂ।
1.5 ਕੁਇੰਟਲ ਹੋ ਜੂ।
ਨਹੀਂ ਤਾਂ 1.5 ਕੁਆਂਟਲ ਤਾਂ ਉਹ ਹੈਗੀ ਹੀ ਹੈ ਨਾਰਮਲ।
ਅੱਛਾ, 1.5 ਕੁਇੰਟਲ ਠੀਕ ਆ।
ਹਾਂ,
ਆ ਲੈ ਨਾਰਮਲ 1.5 ਤਾਂ ਹੋ ਗਈ। ਆ ਲੈ ਆ ਚੀਜ਼ ਆ ਵੀ ਲਈ ਬੜਾ ਫਰਕ ਕੇ। ਲੈ ਵੀ ਉਹ ਇੱਥੇ ਲੈ ਕੇ ਆ, ਇੱਥੇ ਇਸ ਜਗ੍ਹਾ ਤੇ ਲਿਆ ਕਰਾਂ। ਇਹਦਾ ਵਜਨ ਕਿੰਨਾ?
ਇਹਦਾ ਵੀ ਓਨਾ ਹੀ ਹੈ ਬਾਈ। ਇਹਦਾ ਇੱਕ 18, ਉਹਦੇ ਨਾਲੋਂ 3 ਕਿਲੋ ਵੱਧ ਨੇ।
ਵੱਧ ਆ ਨਾ ਉਹਦੇ ਨਾਲੋਂ, ਇਹਦਾ ਵਜਨ ਜ਼ਿਆਦਾ ਆ ਬਾਈ।
ਹਾਂ, ਇਹਦਾ ਵਜਨ ਜ਼ਿਆਦਾ।
ਇਹ ਵੀ ਖੱਸੀ ਆ।
ਹਾਂ, ਖੱਸੀ ਇਹ ਵੀ 6 ਦੰਦ ਜੀ ਹੈ, 44 ਹਾਈਟ ਹੈ ਵੀ।
ਇਹਦਾ ਮੁੱਲ ਉਹਦੇ ਨਾਲ ਜ਼ਿਆਦਾ ਆ,
ਓਨਾ ਹੀ ਵਜਨ ਹੈ, ਓਨਾ ਹੀ ਮੁੱਲ ਇਹਦਾ ਵੀ।
ਮੁੱਲ ਉਹਦਾ ਹੀ ਆ।
ਹਾਂ, 85,000 ਰੁਪਏ ਇਹਦਾ ਵੀ।
ਠੀਕ ਆ,
ਕੋਈ ਜੋੜੀ ਵੀ ਇਕੱਠੀ ਲੈਣਾ ਹੋਵੇ, ਫਿਰ ਉਸੇ ਹਿਸਾਬ ਨਾਲ ਵੀ ਦੇ ਦਾਂਗੇ, ਐ ਨਹੀਂ ਹੈ ਫਿਰ ਘੱਟ 'ਚ ਦੇ ਦਾਂਗੇ।
ਠੀਕ ਆ। ਤੂੰ ਚੱਕ ਲੇਗਾ ਨੂੰ ਜੇ ਚੱਕਣਾ ਪੈ ਜੇ?
ਨਹੀਂ ਚੱਕ ਹੋਣਾ।
ਕਿਉਂ?
ਇੱਕ ਇੰਨਾ ਕਿੱਥੇ ਚੱਕ ਲਾਂਗੇ, 1 ਕੁਆਂਟਲ 20 ਕਿਲੋ ਬੱਕਰਾ।
ਮੈਂ ਤਾਂ ਚੱਕ ਲੂੰ ਬਾਈ।
ਤੈਂ ਚੱਕ ਲਏਗਾ, ਤੈਨੂੰ ਵੀ ਬੱਕਰਾ ਦੇ ਦਾਂਗੇ ਅੱਜ।
ਬੱਕਰਾ ਫਰੀ ਦੇਣਾ ਪਊਗਾ ਜੇ ਮੈਂ ਚੱਕ ਲਿਆ।
ਹਾਂ, ਦੇ ਦੂੰਗਾ। ਐ ਚੱਕਣਾ ਪੈਣਾ, ਐ ਚੱਕਣਾ ਪੈਣਾ, ਐ ਚੱਕਣਾ, ਐ ਚੱਕਣਾ ਪੈਣਾ।
ਮੈਂ ਚੱਕ ਕੇ ਲੈ ਜੂੰ। ਕਿ ਮੈਂ ਐਵੇਂ? ਅੱਛਾ, ਐਂ ਵੀ ਚੱਕ ਲੂੰਗਾ। ਬੋਲ ਕਿੱਥੇ ਲੈ ਕੇ ਜਾਵਾਂ?
ਨਹੀਂ ਚੱਕ ਹੋਣਾ, ਨਹੀਂ ਚੱਕ ਹੋਣਾ।
ਬੋਲ ਕਹਾਂ ਪਰ ਲੈ ਕੇ ਜਾਵਾਂ? ਬੋਲ ਕਹਾਂ ਪਰ ਲੈ ਕੇ ਜਾਵਾਂ ਚੱਕ ਕੇ?
ਤੂੰ ਬਾ ਗੇਟ ਤੱਕ ਲੈ ਜਾ ਕੇ ਛੱਡ ਦੇ, ਬੱਕਰਾ ਤੇਰਾ।
ਅੱਛਾ ਠੀਕ ਆ, ਚੱਲ ਬਈ ਚੱਕਿਆ ਨਹੀਂ ਜਾਣਾ ਹੈਗਾ ਆਪਣੇ ਤੋਂ, ਕਾਊਂਟਰ ਤੋਂ ਬਾਹਰ ਹੈਗਾ ਕੰਮ।
ਹਾਂ
ਜੇ 40-50 ਕਿਲੋ ਹੁੰਦਾ ਫਿਰ ਚਲੋ ਆਪਾਂ ਲੈ ਜਾਂਦੇ ਆ।
ਹਾਂ
ਮੁੱਲ ਉਨਾ ਹੀ ਹੈਗਾ, ਵਜਨ ਵੀ ਜ਼ਿਆਦਾ ਹੈਗਾ।
ਹਾਂ, ਜੇ ਇਕੱਠੇ ਲੈਣਾ ਹੋਵੇ ਫਿਰ ਇਕੱਠੇ ਦਾ ਘੱਟ ਕਰ ਦਾਂਗੇ।
ਇਕੱਠੇ ਕਿਹੜੇ ਨੇਗੇ?
ਆ ਦੇ ਉਹ ਦੋਨੇ ਹੀ ਆ ਜਿਹੜੇ ਲਾਲ, ਇਹ ਤਾਂ ਬੱਕਰੀ ਹੈ ਬਾਈ।
ਆ ਤਾਂ ਕੀ ਆ? ਇਹ ਤਾਂ ਬੱਕਰੀ ਆ।
ਹਾਂ, ਵੱਡੀ ਬੱਕਰੀ ਹੈ ਵੀ ਸੋਨ।
ਆ ਜੇ ਦੋ ਇਕੱਠੇ ਲੈਣੇ ਆ ਫਿਰ ਕਹਿੰਦਾ ਮੁੱਲ ਘੱਟ, ਫੇਰ ਮੁੱਲ
ਜਿਵੇਂ ਆਹ ਦੋਨੇ ਹੀ ਜਿਵੇਂ ਜੋੜੀ ਹੈ ਬਾਈ, ਇੱਕੋ ਹੀ ਹਾਣ ਦੇ ਨੇ, ਫਿਰ ਉਸ ਹਿਸਾਬ ਨਾਲ ਫਿਰ ਘੱਟ ਚ ਵੀ ਦੇ ਦਾਂਗੇ, ਕੋਈ ਜਗ੍ਹਾ ਨਹੀਂ, ਉਹ ਤੋਂ ਵੀ ਘੱਟ ਦੇ ਦਾਂਗੇ ਵੀਰੇ, ਜੋੜੀ 1.5 ਲੱਖ ਦੀ ਦੇ ਦਾਂਗੇ।
ਫਿਰ 80-80 ਹਜ਼ਾਰ, 1.5 ਲੱਖ ਦੀ।
ਹਾਂ, ਹੋਰ ਦੱਸ।
ਠੀਕ ਆ, 1.5 ਲੱਖ ਦੀ ਦੇਂਗਾ ਕਿ ਮੁੱਲ ਕਰਦਾ?
ਨਹੀਂ, 1.5 ਲੱਖ ਦੀ ਦੇਵਾਂਗੇ ਘੱਟ ਚ, ਤੈਨੂੰ ਤਾਂ ਇਹ ਦੱਸਿਆ ਇਕੱਲੇ ਇਕੱਲੇ ਦਾ ਮਤਲਬ 85 85 ਹੈ, ਇਕੱਠੇ ਲੈ ਲਊਗਾ 1.5 ਦੀ ਦੇ ਦਾਂਗੇ ਜੋੜੀ।
ਠੀਕ ਆ। ਲੈ ਵਜਨ ਬਹੁਤ ਜ਼ਿਆਦਾ ਆ ਬਾਈ।
ਹਾਂ, ਕੁਰਬਾਨੀ ਵਾਲੇ ਬੱਕਰੇ ਆ ਪੂਰੇ ਹੈ ਜੇ, ਸਾਫ ਸੁਥਰੇ ਬੱਚੇ ਨੇ।
ਇਹ ਕੁਰਬਾਨੀ ਵਾਲੇ ਬੱਕਰੇ ਆ? ਓਕੇ, ਕੁਰਬਾਨੀ ਵਾਲੇ ਬੱਕਰੇ ਹੈਗੇ। ਹੁਣ ਬੱਕਰੀਆਂ ਦਿਖਾਏਗਾ?
ਹਲੇ ਹੋਰ ਵੀ ਖੜੇ ਆ ਬੱਕਰਾ ਇੱਕ ਹੋਰ।
ਬੱਕਰੇ ਹੋਰ ਵੀ ਨੇ? ਇਹ ਇੰਨੇ ਵਜਨ ਵਜਨ ਵਾਲੇ ਕਿਵੇਂ ਲਿਆਂਦੇ ਹੋਏ ਨੇਗੇ ਇੱਥੇ ਹੈ?
ਹਾਂ, ਆ ਵੀ ਬੱਚੇ
ਇਤਨੇ ਵਜਨ ਵਾਲੇ?
ਆ ਵੀ ਦੇਖੋ, ਹਾਲੇ ਚਾਰ ਦੰਦ ਬੱਚਾ, 85 ਕਿਲੋ ਵਜਨ ਹੈ, 1.5 ਸਾਲ ਦਾ ਬੱਚਾ ਹੈ ਸਾਰਾ ਹੀ।
ਹਾਂ, ਇਹ ਉਹਨਾਂ ਜਿੰਨਾ ਵਜਨ ਕਰੂਗਾ ਇਹ?
ਹਾਂ, ਇਹ ਵੀ ਕਰੋਗਾ, ਹਾਲੇ ਤੁਹਾਨੂੰ ਦੱਸਿਆ ਨਾ, ਚਾਰ ਦੰਦ ਬੱਚਾ ਵਾ। ਹੋਰ ਇਹਦਾ ਵਜਨ ਹੈਗਾ 85 ਕਿਲੋ ਜਿਉਂਦਾ।
ਕਿੰਨਾ ਹੋਏਗਾ ਇਹਦਾ ਵਿੱਚ ਵਜਨ? ਅੱਛਾ, ਹਜੇ 50-60 ਕਿਲੋ ਮੰਨ ਲਓ
ਹਾਂ, ਜਿਉਂਦੇ ਦਾ 85 ਕਿਲੋ। ਹਾਂ, ਮਾਲ ਹੈਗਾ 60 ਕਿਲੋ ਜੀ।
ਹੋਵੇਗਾ।
ਹਾਂ, 25 ਕਿਲੋ ਵੇਸਟ ਮੰਨ ਲਓ ਇੱਥੇ।
ਸਹੀ।
ਹਾਂਜੀ, ਹਾਂ, ਚਾਰ ਦੰਦ ਬੱਚਾ, 40 ਹਾਈਟ ਇਹਦਾ, ਬਾਅਦ ਜ਼ਿਆਦਾ ਜਾਊ।
ਸਹੀ ਗੱਲ ਆ। ਚਾਰ ਦੰਦ ਕਹਿੰਦਾ ਨਾ, ਯਾਨੀ ਕਿ ਕੁਇੰਟਲ ਤੋਂ ਬਾਹਰ ਤਾਂ ਜਾਏਗੀ ਜਾਏਗਾ ਜੇ ਕਰਨਾ ਹੋਵੇ, ਜ਼ਿਆਦਾ ਜਾਊਗਾ।
ਹਾਂ, 1.5 ਕੁਆਂਟਲ ਦੇ ਕਰੀਬ ਇਹ ਵੀ ਬੱਕਰਾ ਕਰੂਗਾ ਨਾਰਮਲੀ।
ਸਹੀ ਗੱਲ ਆ। 1.5 ਕੁਇੰਟਲ, ਆਹੋ ਮੈਂ ਕੁਇੰਟਲ ਦੇ ਬਾਹਰ ਹੀ ਕਹਿਣਾ ਗਾ।
ਹਾਂ
ਤੇ ਉਹ ਘੱਟ ਮੁੱਲ ਵਾਲੇ ਨੇ,
ਹਾਂ, ਇਹ ਘੱਟ ਮੁੱਲ ਵਾਲੇ ਆ ਬੱਕਰੇ,
ਇਹ ਥੋੜੇ ਲਿੱਸੇ ਆ ਗਏ ਵਿਚਾਰੇ।
ਇਹ ਬਾਹਰ ਚਰਾਏ ਵਾਲੇ ਬੱਕਰੇ ਨੇ ਨਾ, ਇਹ ਬਾਹਰ ਚੜਦੇ, ਇਹ ਘਰੇ ਖਾਂਦੇ ਆ, ਇਹ ਘਰੇ ਖਾਂਦੇ ਆ, ਇਹ ਬਾਹਰ ਜਾਂਦੇ ਆ ਪਸ਼ੂ, ਉਹ ਵੱਧ ਵਜਨ ਕਰਦਾ ਜੀ।
ਹਾਂ, ਇਹ ਘਰੇ ਖਾਂਦੇ ਆ, ਘਰੇ ਖਾਣ ਵਾਲਾ ਵੱਧ ਵਜਨ ਕਰਦਾ। ਹਾਂ, ਉਹ ਦਾਣੇ ਦੱਪੇ ਖਾਂਦਾ ਨਾ।
ਹਾਂ, ਕਿਉਂਕਿ ਉਹ ਦਾਣੇ ਦਾ ਖਾਂਦਾ, ਇਹਨਾਂ ਨੇ ਬਾਹਰ ਜਿਹੜਾ ਕੁਝ ਮਿਲਿਆ ਉਹੀ ਚੁੱਕਣਾ, ਘਰੇ ਤਾਂ ਕੁਝ ਮਿਲਦਾ ਨਹੀਂ।
ਇਹ ਤਾਂ ਵਿਚਾਰੇ ਬਾਹਲੇ, ਇਹ ਤਾਂ ਵਾਹਵਾ ਸਸਤੇ ਹੋਣਗੇ।
ਹਾਂ, ਇਹ ਭਾਅ ਚ ਹੀ ਨੇ, ਇਹ 25-25 ਹਜ਼ਾਰ ਦੇ ਨੇ।
ਆ ਲੈ, 25,000 ਵੀ ਜ਼ਿਆਦਾ ਲੱਗਦਾ ਯਾਰ ਮੈਨੂੰ ਤਾਂ ਇਹਦਾ ਤੇਰਾ ਹੈ।
ਹਾਂ, ਨਹੀਂ ਭਾਈ, ਕੁਰਬਾਨੀ ਵਾਲੇ ਬੱਚੇ ਆ, ਕੁਰਬਾਨੀ ਵਾਲਾ ਬੱਚਾ ਕੋਈ ਜ਼ਿਆਦਾ ਨਹੀਂ ਹੈ, ਠੀਕ ਹੈ ਕਿ ਨਹੀਂ ਜੀ?
25,000 ਵੀ ਜ਼ਿਆਦਾ। ਹਾਂ, ਜ਼ਿਆਦਾ ਨਹੀਂ ਆ।
ਹਾਂ, ਕੁਰਬਾਨੀ ਵਾਲੇ ਬੱਚੇ ਕੋਈ ਜ਼ਿਆਦਾ ਨਹੀਂ ਹੈ।
ਸਹੀ ਆ। ਲੈ, ਕੋਈ ਜ਼ਿਆਦਾ ਨਹੀਂ ਆ, ਹਾਈਟ ਦੇ ਵੀ ਚੰਗੇ ਨੇਗੇ।
ਹਾਂ, 22-23 ਕਿਲੋ ਵਿੱਚ, 22-23 ਕਿਲੋ 25 ਕਿਲੋ ਵਿੱਚ ਗੋਸ਼ਤ ਹੈ, ਕੋਈ ਜ਼ਿਆਦਾ ਨਹੀਂ ਹੈ, ਕਿਉਂਕਿ ਨਾਰਮਲ ਗੋਸ਼ਤ ਅੱਜ ਕੱਲ੍ਹ 650 700 ਨੂੰ ਮਿਲਦਾ, ਕੁਰਬਾਨੀ ਵਾਲਾ ਤਾਂ 1000 ਰੁਪਏ ਮੰਨ ਕੇ ਚਲੋ ਪੈਂਦਾ ਹੀ ਹੈ।
ਪੈਂਦੇ ਆ। ਤੇ ਬੱਕਰੀ ਦਿਖਾਏਗਾ ਕੋਈ ਬੜੀ?
ਹਾਂ ਹਾਂ, ਬੱਕਰੀਆਂ ਵੀ ਦਿਖਾਉਣੇ,
ਸਭ ਸੇ ਜ਼ਿਆਦਾ ਮੋਲ ਵਾਲੀ ਕੌਣ ਸੀ ਹੈ? ਹੈਂ?
ਦਿਖਾ ਦਿੰਦੇ ਹਾਂ। ਅੱਜ ਤੋਂ ਬਾਲੀ ਜ਼ਿਆਦੀਆਂ ਬੱਕਰੀਆਂ ਲੈ ਕੇ ਨਹੀਂ ਆਇਆ, ਫਿਰ ਵੀ ਉਹ ਵੀ ਠੀਕ ਹੈ।
ਅੱਛਾ, ਵੀ ਬੱਕਰਿਆਂ ਦਾ ਸੀਜ਼ਨ ਹਾਲੇ।
ਹਾਂ, ਬੱਕਰੀਆਂ ਕਰਕੇ ਬੱਕਰੀਆਂ ਘੱਟ ਹੀ ਲਿਆਂਦੇ ਨੇ।
ਅੱਛਾ, ਬੱਕਰੀਆਂ ਕਿਉਂ ਕਹਿੰਦਾ ਨਾ, ਬੱਕਰੀਆਂ ਕਿਆ ਕਰ।
ਆ ਵੀ ਦੇਖੋ, ਆ ਵੀ ਦੇਖੋ, 40 ਹਾਈਟ ਦੀ ਬੱਕਰੀ ਆ।
40 ਤਾਂ ਜ਼ਿਆਦਾ ਹੋ ਜੂ ਜਰਾ।
ਹਾਂ, ਨਹੀਂ 40 ਹੈਗਾ ਵਾ, ਹੈਗੀ ਆ,
ਹੈਗੀ ਆ। ਇਹ ਦੰਦਾਂ ਦੀ?
ਦੰਦਾਂ ਦੀ ਨਵੀਂ ਆ, 8 ਦੰਦ ਆ।
ਦੰਦਾਂ ਦੀ ਠੀਕ ਆ, 8 ਦੰਦ ਹੈਗੀ। ਤੇ ਹੁਣ ਸੂਈ ਹੋਈ ਆ?
ਹਾਂ, 3 ਮਹੀਨੇ ਦੀ ਗੱਭਣ ਹੈ ਹੁਣ, ਗੱਭਣ ਹੈ 3 ਮਹੀਨੇ ਕਦੀ।
ਨਹੀਂ, ਗੱਭਣਾ।
ਹਾਂ, ਇਹਦਾ 80,000 ਰੁਪਇਆ।
ਕੀ ਮੁੱਲ ਕਰਿਆ?
ਉਹ ਕਾਤੋਂ ਵੀ?
ਬੱਕਰੀਆਂ ਬਾਈ ਬੈਡ ਵਾਲੀਆਂ ਨੇ, ਇਹੋ ਜਿਹੀ ਬੱਕਰੀਆਂ ਹੁਣ ਕਿੱਥੇ ਰਿਹਾ ਅੱਜ ਕੱਲ੍ਹ।
ਥੱਲੋਂ ਓਕੇ ਆ ਜਮਾ?
ਪੂਰਾ ਓਕੇ ਆ।
ਥਣ ਥਣ ਪੂਰਾ ਲੱਗਾ?
ਹਾਂ, ਪੂਰਾ ਇੱਕਦਮ।
ਲੈ, ਇਹ 80-80 ਹਜ਼ਾਰ ਮੁੱਲੋਂ ਹੀ ਨਹੀਂ ਮੰਗੀ ਜਾਂਦਾ।
ਦਿਖਾ ਦਿੰਨੇ ਆ, ਕੋਈ ਨਹੀਂ। ਬੱਕਰੀਆਂ ਦੇਖੋ ਆ ਜਦ ਸੂਗੀ ਫਿਰ ਕੁਝ ਦੱਸਣਾ।
ਵਜਨ ਵੀ ਹੋਊਗਾ ਬੱਕਰੀ ਦਾ, 90 ਕਿਲੋ ਵਜਨ ਹੋਊ ਘੱਟੋ ਘੱਟ।
ਹਾਂ, ਬੱਕਰੀਆਂ ਨਹੀਂ ਹੈ। ਹਾਂ, 90 ਕਿਲੋ ਤੋਂ ਲੈ ਕੇ ਕੁਆਂਟਲ ਤੱਕ ਬੱਕਰੀਆਂ ਨੇ ਇਹਦੇ ਵਿੱਚ।
ਹਾਂ, ਸਹੀ ਗੱਲ ਆ ਵੀ ਵਜਨ ਦਾ ਹੈਗਾ, ਤਾਂ ਹੀ ਬੰਦਾ ਵਜਨ ਦੇ ਹਿਸਾਬ ਨਾਲ ਬੱਕਰੀ ਦਾ ਮੁੱਲ ਕਰਦਾ ਬਈ।
ਹਾਂ, ਇਹ ਜੀ ਕੋਈ ਨਹੀਂ ਹੈ। ਔਰ ਇੱਕ ਇਹ ਚੀਜ਼ ਇਹ ਵੀ ਹੈ ਭਾਈ, ਇਹ ਪੁਰਾਣੇ ਜੜ੍ਹਾਂ ਚੋਂ ਬੱਕਰੀਆਂ ਨੇ।
ਅੱਛਾ, ਪੁਰਾਣੀਆਂ ਜੜਾਂ ਚੋਂ।
ਹਾਂ, ਅੱਜ ਕੱਲ੍ਹ ਜਿਵੇਂ ਮਤਲਬ ਬਰੀਡ ਜਿਵੇਂ ਹੈ ਕ੍ਰੋਸਿੰਗ 'ਚ ਵੱਧ ਨੇ, ਇਹ ਕ੍ਰੋਸਿੰਗ ਵਾਲੇ ਮਾਲ ਕੋਈ ਨਹੀਂ ਹੈ।
ਕ੍ਰੋਸਿੰਗ ਮਤਲਬ?
ਕ੍ਰੋਸਿੰਗ ਜਿਵੇਂ ਮਤਲਬ ਅੱਜ ਕੱਲ੍ਹ ਕ੍ਰੋਸਿੰਗ ਹੈ, ਕੋਈ ਵੀ ਬੱਕਰੇ ਤੋਂ ਆਪਾਂ ਕ੍ਰੋਸ ਕਰਵਾ ਲਿਆ। ਪਹਿਲੇ ਬਰੀਡ ਤੇ ਕੰਮ ਚੱਲਦੇ ਸੀ ਪਿਓਰ। ਅੱਜ ਕੱਲ੍ਹ ਤਾਂ ਜਿਹੜਾ ਮਰਜ਼ੀ ਬੱਕਰਾ ਮਿਲ ਗਿਆ, ਹੁਣ ਤੋਂ ਬੱਕਰੀ ਲਵਾ ਲਈ, ਠੀਕ ਹੈ, ਫਿਰ ਉਹ ਜਿਹੇ ਬੱਕਰੀਆਂ ਬਣਦੇ ਨੇ।
ਸਹੀ ਆ। ਲੈ ਵੀ ਕਦੇ ਕਦੇ ਇਹ ਵੀ ਕੰਮ ਦੀਆਂ ਗੱਲਾਂ ਸੁਣਾਉਣ ਲੱਗ ਜਾਂਦਾਗਾ।
ਨਹੀਂ, ਸਹੀ ਗੱਲ ਆ ਜਿਹੜੀ। ਹੁਣ ਆਹ ਵੀ ਬੱਕਰੀ ਦੇਖੋ ਜੀ, ਲੰਬਾਈ ਕਿੰਨੀ ਹੈ
ਆ ਇਹਦਾ ਮੁੱਲ ਕਿੰਨਾ? ਇਹਨੂੰ ਇੱਧਰ ਕਰੋ।
ਬੱਕਰੀਆਂ ਦਾ। ਪਹਿਲੇ ਲੰਬਾਈ ਦੇਖੋ, ਲੰਬਾਈ ਕਿੰਨੇ ਨੇ ਬੱਕਰੀਆਂ।
ਇਹ ਬੱਕਰੀ ਦਾ ਕਿੰਨਾ ਮੁੱਲ ਆ?
ਇਹਦਾ ਵੀ 80,000 ਰੁਪਇਆ ਮੁੱਲ ਹੈ। ਇਹ ਵੀ 3 ਮਹੀਨੇ ਦੀ ਗੱਭਣ ਆ ਹੁਣ।
ਗਾਰੰਟੀ ਦਿੰਦਾ ਹੁਣ ਗੱਭਣ ਦੀ?
ਹਾਂ, ਗਾਰੰਟੀ ਗਾਰੰਟੀ।
ਕਿਤੇ
ਕਿਸੇ ਕੋਲ ਆ ਕੇ ਖਾਲੀ ਵੀ ਨਿਕਲ ਜਾਂਦਾ, ਸਾਡਾ ਵਾਪਸ ਕਰ ਜਾਵੇ, ਕੋਈ ਚੱਕਰ ਨਹੀਂ। ਮਾਲ ਲੈ ਜਾਣਾ ਹੋਵੇ, ਮਾਲ ਨਹੀਂ ਤਾਂ ਪੈਸੇ ਰਿਟਰਨ ਕਰੀਦਾ।
ਨਹੀਂ, ਵਾਪਸ ਤਾਂ ਲੈ ਲੈਂਗੇ, ਪੈਸੇ ਸਾਰੇ ਲੈ ਦੇਵੇਂਗਾ ਵਾਪਸ ਅਗਲੇ ਨੂੰ?
ਹਾਂ ਹਾਂ, ਸਾਰੇ ਦਿੰਦੇ ਆ ਭਾਈ, ਖਾਲੀ ਨਿਕਲੂਗਾ ਜਦ ਗਾਰੰਟੀ ਦੇਵਾਂਗੇ ਤਾਂ ਫਿਰ ਵਾਪਸ ਦੇਣਾ ਨਹੀਂ ਦੱਸ।
ਅੱਛਾ, ਸਹੀ ਗੱਲ ਆ।
ਹਾਂ,
ਲੈ ਜੇ ਖਾਲੀ ਨਿਕਲਦੀ ਹੈ ਤਾਂ ਗਾਰੰਟੀ ਦਿੰਦਾ।
ਫਿਰ ਤਾਂ ਭਾਈ ਉਹ ਬੰਦਾ ਹੀ ਨਹੀਂ ਕਾਮਯਾਬ ਹੈ।
ਸਹੀ ਹੈ।
ਅਗਰ ਉਦੋਂ ਗਾਰੰਟੀ ਦੇਤਾ, ਮੁੜ ਕੇ ਕਹੂਗਾ ਕਾਹਦੀ ਮੈਂ ਵਾਪਸ ਕਰਾਂ।
ਆ ਬੱਕਰੀ ਦਾ ਵਜਨ ਹੋਊਗਾ 85 90 ਕਿਲੋ ਵਾਂਗ, 90 ਤੋਂ ਬਾਹਰ ਭਾਵੇਂ ਦੀ ਹੋਵੇ।
90 ਦੇ 90 ਦੇ ਸਾਰੇ 90 ਕਿਲੋ ਕੁਆਂਟਲ ਦੇ, ਹਾਂ, ਵਿੱਚ ਨੇ ਬੱਕਰੀ।
ਬਾਕੀ ਵਜਨ ਸੂਏ ਕੇ ਲਾ ਲਏ ਹੋਣੇ ਬੱਕਰੀ ਨੇ?
ਹਾਂ, ਇਹ ਚੌਥੇ ਸੂਗੀ ਵੀ ਹੁਣ।
ਚੌਥੇ ਸੂ ਹੋਊਗੀ, ਯਾਨੀ ਕਿ ਠੀਕ ਹੈਗੀ, ਹਲੇ ਕੋਈ ਬਾਹਲੀ ਵੱਡੀ ਉਮਰ ਦੀ ਨਹੀਂ ਗੀ।
ਹਾਂ, ਚੌਥੇ ਸੂਗਾ ਹੁਣ। ਹਾਂ, ਕੋਈ ਬਾਲੀ ਉਮਰ ਦੀ ਬੱਕਰੀਆਂ ਨਹੀਂ ਹੈ ਇਹ ਬੱਕਰੀਆਂ।
ਸਹੀ ਗੱਲ ਆ। ਇਹ ਮਾਲ ਵਾਲੀ ਹੈ ਜਾਂ ਫਿਰ?
ਹਾਂ, ਸਾਰੇ ਬਾਹਰ ਚੜਦੇ ਆ ਬਾਈ, ਇਹਨਾਂ ਨੂੰ ਘਰੇ ਵੀ ਪੈਂਦੇ ਨੇ।
ਅੱਛਾ,
ਮਾਲ ਸਾਰੇ ਬਾਹਰ ਵਾਲੇ ਨੇ।
ਘਰੇ ਵੀ ਖਵਾਉਂਦੇ ਆ?
ਹਾਂ, ਘਰੇ ਵੀ ਪੈਂਦੇ ਨੇ ਖੁੱਲਾ ਇਹਨਾਂ ਨੂੰ, ਜਿੰਨਾ ਖਾ ਕੇ ਰੱਜ ਕੇ ਆਪੇ ਹਟਣਾ।
ਹਾਂ, ਤੇਰੇ ਕੋਲੇ ਬਾਈ ਡੰਗਰ ਕਿੰਨੇ ਨੇ ਤੇ ਕਿੰਨਾ ਮਾਲ ਖਵਾ ਦੇਣਾ ਇੱਕ ਦਿਨ ਚ?
ਬਾਈ ਮੇਰੇ ਕੋਲ ਤੋਂ ਘੱਟ ਤੋਂ ਘੱਟ ਦਿਹਾੜੀ ਦਾ ਨਾਰਮਲ ਵੀ ਹੈ 40-50 ਕਿਲੋ ਦਾਣਾ ਹਾਂ, ਸਾਰਿਆਂ ਨੂੰ।
ਖਵਾ ਦੇਣਾ ਸਾਰੇ ਪਸ਼ੂਆਂ ਨੂੰ?
ਹਾਂ, ਘੱਟ ਤੋਂ ਘੱਟ ਇੰਨਾ ਪੈਂਦਾ ਯਾਨੀ ਕਿ।
ਇੱਕ ਪਸ਼ੂ ਯਾਨੀ ਕਿ ਖਾਂਦਾ ਗਾ ਕਿਲੋ ਤੋਂ?
ਹਾਂ, ਕਿਲੋ 1.5 ਕਿਲੋ ਇਹ ਤਾਂ ਵੱਧ ਖਾ ਜਾਊ। ਇਹ ਤਾਂ ਚਾਹੇ ਉਹਨਾਂ ਨੂੰ 5 ਕਿਲੋ ਦੇ ਦੂ, ਇਹ ਤਾਂ ਚਾਹੇ 5 ਕਿਲੋ ਦੇ, 5 ਕਿਲੋ ਖਾ ਲੂ।
ਆਹ ਤਾਂ ਵੱਧ ਖਾਂਦਾ ਹੋਊਗਾ। ਹਾਂ।
ਆ ਬੱਕਰੀ ਸੂਣ ਵਾਲੀ ਆ।
ਇਹ ਸੂਣ ਵਾਲੀ ਆ।
ਹਾਂ, ਬਸ ਆਹ ਦਿਨਾਂ 'ਚ ਸੂੰਦੀ ਆ ਬੱਕਰੀ।
ਲੈ ਕੀ ਹਾਲ ਬਈ?
ਇਹਦਾ 39 ਹਾਈਟ ਆ, ਤੀਜੇ ਸੂਏ ਸੂਗੀ।
ਇਹ ਮੁੱਲ ਇਹਦਾ ਸੇਮ ਆ?
ਇਹਦਾ 70,000 ਰੁਪਏ। ਨਹੀਂ, ਘੱਟ।
ਇਹਦਾ ਘੱਟ ਆ, ਇਹਦਾ ਹਾਈਟ ਵੀ ਘੱਟ ਆ।
ਹਾਂ ਬਾਈ, ਦੁੱਧ ਵੀ ਬਹੁਤ ਨੇ ਬੱਕਰੀ ਥੱਲੇ, 4 ਲੀਟਰ ਪਲੱਸ ਹੈ ਦੁੱਧ।
ਗੱਬਣ ਉਹ ਵੀ ਗੱਬਣ
ਆਰਡਰ ਦੇਖ ਲਓ। ਬਾਹਰ ਆ ਤਾਂ ਸੂਣ ਤੇ ਤਿਆਰ ਖੜੇ ਆ, 20 ਦਿਨ ਕੇ ਲਊਗਾ, 20-15 ਦਿਨ ਆਦਾ।
ਜਮਾ 20-15 ਦਿਨ ਲੈਣੇ ਨੇ ਸੂਣ ਦੇ।
ਹਾਂ, ਥਾਨ ਤੋਂ ਜੇਕਰ ਹੈ।
ਲੈ ਬੱਕਰੀਆਂ ਬਹੁਤ ਬੜੀਆਂ ਮਹਿੰਗੀਆਂ ਲੈਂਦਾ ਭਈ ਇਹ ਬੰਦਾ, ਤੇ ਮਹਿੰਗੀ ਵੇਚਦਾ, ਪਤਾ ਨਹੀਂ ਕਰਦਾ ਕੀ ਹੈਗਾ।
ਹਾਂ, ਪੂਰੀ ਨਵੇਂ। ਹਾਂ, ਦੰਦਾਂ 'ਚ ਵੀ ਨਵੇਂ ਹੈ ਕੋਈ ਗੱਲ ਪੂਰਾ।
ਵਿਕ ਜਾਂਦੀਆਂ ਨੇ ਮਹਿੰਗੀਆਂ ਬੱਕਰੀਆਂ।
ਹਾਂ ਹਾਂ ਬਾਈ, ਜਿਹਨੂੰ ਚੀਜ਼ ਦਾ ਪਤਾ ਉਹ ਤਾਂ ਮਤਲਬ ਕੋਰ ਕਰਦਾ ਹੀ ਨਹੀਂ, ਜਿਹਨੂੰ ਨਹੀਂ ਪਤਾ ਉਹ ਅਗਲਾ ਕਹੀ ਜਾਂਦਾ ਕੀ ਪਤਾ ਇਹ ਊਂ ਹੀ ਮੰਗਦਾ ਹੋਣਾ।
ਹਾਂ, ਸਹੀ ਆ,
ਹਾਂ, ਜਿਹਨੂੰ ਚੀਜ਼ ਦਾ ਬਰੀਡ ਦਾ ਪਤਾ ਉਹ ਤਾਂ ਗੱਲ ਹੀ ਨਹੀਂ ਕਰਦੇ, ਉਹ ਸਿੱਧਾ ਕਹਿੰਦਾ ਇੰਨੇ ਪੈਸੇ ਲਓ ਬੱਕਰੀ ਫੜੋ।
ਸਹੀ ਗੱਲ।
ਆਹ ਲੋਈਆਂ ਬੱਕਰੀਆਂ ਨੇ, ਆਹ ਦੇਖੋ ਪੁਰਾਣੀ ਜਰਾ ਚੋਂ ਜਿਹੜੇ ਬੱਕਰੀਆਂ ਨੇ ਉਹ ਪੱਕੇ ਲੋਹੀ ਆ।
ਹਾਂ, ਪੁਰਾਣੀਆਂ ਜੜਾਂ ਦੀਆਂ ਬੱਕਰੀਆਂ ਕਹਿੰਦਾ ਹੈਗਾ। ਕਿੰਨੇ ਮੁੱਲ ਦੀ?
ਇਹਦਾ 50,000 ਰੁਪਏ ਬਈ।
50,000।
ਹਾਂ, ਇਹ ਤੀਜੇ ਸੂਗੀ ਬੱਕਰੀ ਹੁਣ।
ਸੂਣਾ ਕਦੋਂ ਕਾ?
ਇਹ ਹੁਣ 2 ਮਹੀਨੇ ਦੀ ਗੱਭਣ ਹੈ।
2 ਮਹੀਨੇ ਦੀ ਹੋ ਜੂ?
ਹਾਂ,
2 ਮਹੀਨਿਆਂ ਦੀ ਗੱਭਣ, ਗਰੰਟੀ ਨਾਲ।
ਇਹ ਜ਼ਿਆਦਾ ਟਾਈਮ ਦੀ ਨਹੀਂ। ਹਾਂ, ਗਾਰੰਟੀ ਨਾਲ ਆਪਣੇ ਬੱਕਰੇ ਤੋਂ ਕ੍ਰੋਸ ਹੈ ਇਹ, ਆਪਣੇ ਬਲੈਕ ਬੱਕਰੇ ਤੋਂ।
ਠੀਕ ਹੈ, ਵਧੀਆ ਬੱਕਰੇ ਤੋਂ, ਯਾਨੀ ਕਿ ਚੰਗੇ ਬੱਚੇ ਦਊ ਫਿਰ ਤਾਂ।
ਹਾਂ, ਪੂਰੇ ਟੌਪ ਦਾ ਬੱਕਰਾ। ਹਾਂ, ਬੱਕਰੀਆਂ ਚੰਗੀਆਂ ਨੇ, ਫਿਰ ਇਹਨਾਂ ਤੋਂ ਫਿਰ ਮਾੜੇ ਬੱਕਰੇ ਥੋੜ੍ਹਾ ਲਵਾ ਮੰਗੇ।
ਲੈ ਵੀ। ਮਹੀਨੇ ਦੇ ਵਿੱਚ ਕਿੰਨੀਆਂ ਬੱਕਰੀਆਂ ਵੇਚ ਰਹੇ ਹੋ?
ਹਾਂਜੀ,
ਮਹੀਨੇ ਦੇ ਵਿੱਚ ਵੇਚਦਾ ਨਾ 50 ਬੱਕਰੀਆਂ
ਹਾਂ, 50, 60, 100 ਕਈ ਵੇਲੇ।
ਲੰਘ ਜਾਂਦੀਆਂ ਨੇ।
ਹਾਂ ਹਾਂ ਹਾਂ, ਨਾਰਮਲੀ।
ਠੀਕ ਹੈ, ਇੰਨੀ ਇੰਨੀ ਬੱਕਰੀਆਂ ਵੇਚ ਦਿੰਦਾ ਬਾਈ ਕੋਈ ਐ ਮਾੜੀ।
ਆ ਵੀ ਲੋਹੀ ਬੱਕਰੀ ਆ ਪੱਕੀ।
ਪੱਕਾ ਕੰਮ ਕੀ ਆ ਬਾਈ ਤੇਰਾ?
ਹਾਂ, ਇਹ ਵੀ ਪੱਕਾ ਮੇਰਾ ਹਲਵਾਈ ਦਾ ਕੰਮ ਹੈ, ਵਿਆਹ ਸ਼ਾਦੀ ਵਾਲਾ।
ਪੱਕਾ ਕੰਮ ਕਿਆ ਤੇਰਾ? ਇਹ ਕੰਮ ਕਦੋਂ ਕਰਦੇ ਆ ਫਿਰ?
ਇਹ ਵੀ ਕੰਮ, ਇਹ ਆਪਣਾ ਕੰਮ, ਉਹ ਵੀ ਅਪਾਰਟਮੈਂਟ, ਉਹ ਵੀ ਆਪਣਾ ਮਤਲਬ ਆਪਣਾ ਹੀ ਕਰਦੇ ਆ, ਠੇਕੇਦਾਰੀ।
ਉਹ ਵੀ ਕਰ ਲਈਦਾ, ਇਹ ਵੀ ਕਰ ਲਈ।
ਹਾਂ, ਉੱਧਰ ਵੀ ਚੱਲਦਾ, ਇੱਧਰ ਵੀ ਚੱਲਦਾ।
ਇਹ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਮੈਨੂੰ ਹੋ ਗਿਆ 8 ਸਾਲ ਤੋਂ ਉੱਪਰ ਹੋ ਗਿਆ।
8 ਸਾਲ ਤੋਂ ਚੱਲਦਾ ਮਾਰਾ ਮਾਰਾ।
ਹਾਂ ਹਾਂ, ਵਧੀਆ।
ਠੀਕ ਆ। ਕਿੰਨੀਆਂ ਬੱਕਰੀਆਂ ਲਈਆਂ ਸੀ?
ਇਹ ਤਾਂ ਬਈ ਹੈਂ, ਪਹਿਲੇ ਤਾਂ ਇੱਕ ਦੋ ਕੇ ਰੱਖਦੇ ਸੀਗੇ, ਉਹਦੇ ਬਾਅਦ ਹੌਲੀ ਹੌਲੀ ਬਸ ਵਧਾ ਵਧਾ ਲਏ ਕੰਮ।
ਕਿੰਨੀਆਂ ਬੱਕਰੀਆਂ ਲਈ ਸੀ? ਹਾਂ, ਫਿਰ ਚਸਕਾ ਪੈ ਗਿਆ। ਆ ਵੀ ਤਾਂ ਫਿਰ 10-15 ਲੱਖ ਲਾ ਰੱਖਿਆ ਹੋਗਾ।
ਹਾਂ, ਇਹ ਤਾਂ ਇਹਦਾ ਹੀ 50,000 ਰੁਪਏ ਵੀਰੇ।
ਹਾਂ, ਠੀਕ ਹੈ। ਇਹਦਾ ਮੁੱਲ 50,000।
ਹਾਂ, ਪੱਕੇ ਲੋ।
ਇਹਨਾਂ ਦਾ ਜ਼ਿਆਦਾ ਲੱਗੀ ਜਾਂਦਾ ਯਾਰ, ਬਾਕੀ ਬੰਦਾ ਲਾ ਬੱਕਰੀ ਪਿਓਰ ਨੇ, ਗੱਬਣਾ ਬੱਕਰੇ ਤੋਂ ਨੇ।
ਹਾਂ, ਬੱਕਰੀਆਂ ਪਿਓਰ ਨੇ ਨਾ ਬਈ। ਹਾਂ, ਵਧੀਆ ਬੱਕਰੀਆਂ ਗੱਭਣ। ਹਾਂ, ਨਾਲ ਵਧੀਆ ਬੱਕਰੇ ਤੋਂ ਗੱਭਣ ਨੇ।
ਸਹੀ ਗੱਲ। ਲੈ ਬਈ, ਅੱਜ ਪਹੁੰਚੇ ਸੀ ਆਪਾਂ ਮੁੱਲਾਪੁਰ। ਆਹ ਬੰਦੇ ਆ ਹਲਵਾਈ ਆ, ਹਲਵਾਈ ਦਾ ਕੰਮ ਕਰਦਾ, ਠੇਕਾ ਠੂਕਾ ਦੇਣਾ ਹੁੰਦਾ ਇਹ ਠੇਕੇ ਵੀ ਲੈਂਦਾ, ਦੇ ਵੀ ਸਕਦੇ ਹੋਗੇ। ਬੰਦੇ ਕਿੰਨੇ ਮਰਜ਼ੀ ਹੋ ਜਾਣ ਖਾਣ ਵਾਲੇ,
ਜਿੰਨੇ ਮਰਜ਼ੀ ਹੋਵੇ, 5000 ਹੋਵੇ, 10,000 ਹੋਵੇ, ਉਹਦਾ ਕੋਈ ਟੈਨਸ਼ਨ ਨਹੀਂ।
ਉਹ ਤੁਹਾਡੀ ਐ ਨਹੀਂ, ਇਹ ਤਾਂ ਰੈਲੀਆਂ ਭੁਗਤਾਉਣ ਵਾਲਾ ਬੰਦਾ ਹੈਗਾ।
ਹਾਂ,
ਠੀਕ ਹੈ, ਇਹਦੇ ਨਾਲ ਕੰਟੈਕਟ ਵੀ ਕਰ ਸਕਦੇ ਹੋ ਇਹ ਚੀਜ਼ ਦਾ। ਬਾਕੀ ਬੱਕਰੀਆਂ ਬਹੁਤ ਸੋਹਣੀਆਂ ਪਹੁੰਚੀਆਂ ਸੀ ਬਾਈ ਦੇ ਕੋਲੇ ਮੰਡੀ ਦੇ ਉੱਪਰ।
ਪੱਠਾ ਵੀ ਦੇਖ ਸਕਦੇ ਹੋ, ਕਿਸੇ ਨੂੰ ਪੱਠਾ ਪੁੱਠਾ ਵੀ ਚਾਹੀਦੀ ਹੈ।
ਪੱਠਾਂ
ਲੋਕ ਕਹਿੰਦੇ ਨਾ ਪੱਠਾ ਇਹੋ ਜਿਹੀਆਂ ਮਿਲਦੀਆਂ ਨਹੀਂ।
ਹਾਂ,
ਬਾਈ ਚੀਜ਼ਾਂ ਤਾਂ ਸਾਰੇ ਮਿਲਦੇ ਆ ਪਰ ਪੈਸਿਆਂ ਨਾਲ।
ਪੈਸਿਆਂ ਨਾਲ।
ਲੋਕ ਕਹਿੰਦਾ ਨਹੀਂ ਤਾਂ ਇੰਨੇ ਮੰਗੇ। ਆਹ ਦੇਖ ਕੰਨਾਂ ਦੇ ਲੈਂਥ ਦੇਖ, ਕਿਸੇ ਪਾਸੇ ਬਦਾਮੀ ਸਿੰਗੀ ਆ, ਪਿਓਰ।
ਉਮਰ ਕਿੰਨੀ ਇਹਦੀ ਦੰਦਾਂ ਦੀ?
ਉਮਰ ਹਾਲੇ ਸਾਲ ਵੀ ਨਹੀਂ ਹੋਇਆ, ਹੁਣ ਦੁੱਗੇ ਦਾ ਦੰਦ ਪੱਟਿਆ ਵਾ।
ਫਿਰ ਸਾਲ ਦੀ ਤਾਂ ਹੋ ਹੀ ਗਈ,
ਹਾਂ, ਬਸ ਉਹੀ ਸਾਲ ਦੀ ਆ, ਤੁਹਾਨੂੰ ਉਹੀ ਤਾਂ ਹੈਗਾ ਨਾ, ਸਾਲ ਦੀ ਆ।
ਸਾਲ ਦੀ ਹੋ ਗਈ। ਲੈ ਦੁੱਗੀ ਹੋ ਗਈ।
ਹਾਂ,
ਪੱਠਾਂ ਹੈਗੀਆਂ ਨੇ ਜਾਨੀ ਕਿਤੇ ਕੋਲ ਸੋਹਣੀਆਂ ਨੇ। ਆਹ ਦੇ ਪੱਠਾਂ ਬਹੁਤ ਵਧੀਆ ਨੇਗੀਆਂ। ਗੱਬਣ ਤਾਂ ਨਹੀਂ ਹੋਈਆਂ?
ਉਹ ਦੁੱਗੀ ਪੜ ਕੇ ਤੇ ਨਹੀਂ, ਹਲੇ ਗੱਭਣ ਕਰਾਏ ਨਹੀਂ ਵੀਰੇ, ਗੱਭਣ ਕਰਾਵਾਂਗੇ ਫਿਰ ਕੱਦ ਨਹੀਂ ਕਰਨਾ ਫਿਰ ਤਾਂ ਬੱਕਰੀਆਂ।
ਉਹ ਤਾਂ ਬੱਕਰਾ ਦਿਖਾਈ ਜਾਂਦਾ ਜੀ ਉਹ ਪੱਠ ਕਹਿ ਕੇ।
ਦੂਜੀ ਪੱਠ ਕਿੱਥੇ ਗਿਆ ਓਏ?
ਹਾਂ, ਇਹ ਕਹਿ ਦੰਦਾਂ ਦੀ ਆ?
ਇਹ ਚੋਗੀ ਆ।
ਇਹ ਚੌਗੀ ਆ ਨਾ।
ਹਾਂ, ਪਾਠੀ ਆ, ਹਲੇ ਕ੍ਰੋਸ ਨਹੀਂ ਕਰਾਈ।
ਮੁੱਲ ਕਿਆ ਰੱਖਿਆ ਹੁੰਦਾ ਇਹਨਾਂ ਦਾ?
ਇਹਦਾ 35,000 ਰੁਪਏ ਵੀਰੇ।
35,000।
ਹਾਂ, ਫਿਰ ਉਹ ਲਾਲ ਡੱਬੇ 'ਚ ਹੈ ਵੀਰੇ।
ਮੁੱਲ ਦੇ ਵੀ ਬਾਟੀ ਕੱਢ ਦੇਣਾ ਪਤੰਦਰਾ। ਹੂੰ
ਤੈਨੂੰ ਕੀ ਜਿਹੜੇ ਵੇ ਪਿਓਰ ਚੀਜ਼ ਹੋਊਗਾ ਨਾ, ਉਹ ਇੱਕ ਨਹੀਂ ਮਿਲਣਾ।
ਠੀਕ ਹੈ।
ਹਾਂ।
ਬਾਕੀ ਮੰਗਦਾ ਬਾਈ ਇਹ ਤਾਂ ਬੰਦੇ ਨੇ ਲਾਉਣਾ ਮੁੱਲ।
ਉਹ ਤਾਂ 35,000 ਦੀ ਬੱਕਰੀ ਵੀ ਆਉਂਦੀ ਆ, ਟੌਪ ਦੀ ਦੋ ਬੱਚੇ ਵਾਲੀ ਆਉਂਦੀ ਆ। ਠੀਕ ਹੈ ਕਿ ਨਹੀਂ ਜੀ? ਜਿਹੜੇ ਚੀਜ਼ ਹੁੰਦੀ ਆ ਕੁਆਲਿਟੀ, ਫਿਰ ਇਹੋ ਜਿਹੇ ਗਾਂ ਜਾ ਕੇ ਵਿਕਦੇ ਵੀ ਆ ਫਿਰ ਲੱਖ ਲੱਖ ਨੂੰ।
ਅੱਛਾ, ਠੀਕ ਆ, ਲੱਖ ਦੇ ਵਿਕਣਗੇ।
ਹਾਂ
ਕੱਦ ਕਾਠ ਹੁਣ ਇਹਦਾ ਹੋਊਗਾ 35 ਕੁ ਇੰਚ ਹੋਊ, 35 ਕੁ ਇੰਚ ਹੋਊਗਾ ਮਸਾਂ।
ਹਾਂ, ਇਹਦਾ ਹੋਊਗਾ, ਹਾਂ, 35 36 ਇੰਨਾ ਦਾ ਹੋਊਗਾ।
ਤੇ ਬਾਕੀ ਵਧੀਆ ਲੱਗੀ ਗੱਲ। ਠੀਕ ਆ ਬਾਈ, ਧੰਨਵਾਦ ਯਾਰ।
ਠੀਕ ਹੈ ਬਾਈ ਜੀ। ਇੰਨਾ।